ਤੇਰੇ ਸਰੀਰ ਦੇ ਵਿੱਚੋਂ ਇੱਕ ਦਿਨ ਤੇਰੇ ਸਵਾਸ ਖਤਮ ਹੋ ਜਾਣੇ। ਗੱਜ ਕੇ ਜਪਣਾ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਬੰਦਿਆ, ਇੱਕ ਦਿਨ ਤੇਰੇ ਸਵਾਸ ਖਤਮ ਹੋ ਜਾਣੇ ਨੇ। ਤੇ ਜਿਵੇਂ ਕੱਚਾ ਘੜਾ ਟੁੱਟ ਜਾਂਦਾ ਹੈ ਨਾ, ਤੇ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰੀਏ, ਜੁੜਦਾ ਨਹੀਂ, ਉਹਦੇ ਵਿੱਚ ਪਾਣੀ ਨਹੀਂ ਟਿਕਦਾ। ਇਸੇ ਤਰ੍ਹਾਂ ਤੇਰਾ ਸਰੀਰ ਹੈ, ਕਾਚੈ ਕਰਵੈ ਰਹੈ ਨਾ ਪਾਨੀ। ਬੰਦਿਆ, ਇੱਕ ਦਿਨ ਤੇਰਾ ਸਮਾਂ ਆ ਜਾਣਾ ਹੈ, ਪਰ ਤੂੰ ਜਿੰਨਾ ਮਰਜ਼ੀ ਸਰੀਰ ਦੀ ਦੇਖ ਰੇਖ ਕਰ ਲਈਂ, ਪਰ ਤੇਰਾ ਕੁਛ ਨਹੀਂ ਬਣਨਾ। ਕਿਉਂ ਨਹੀਂ ਬਣਨਾ? ਸਵਾਸਾਂ ਰੂਪੀ ਪੂੰਜੀ ਖਤਮ ਹੋ ਗਈ ਰੱਬ ਦੇ ਪਿਆਰਿਆ। ਕਾਚੈ ਕਰਵੈ ਰਹੈ ਨਾ ਪਾਨੀ। ਬੰਦਿਆ, ਇਹ ਫਿਰ ਤੇਰੀ ਜਿਹੜੀ ਜਵਾਨੀ ਹੈ ਨਾ, ਇੱਕ ਦਿਨ ਬੁਢੇਪਾ ਆ ਜਾਂਦਾ ਹੈ, ਬੁਢੇਪੇ ਤੋਂ ਬਾਅਦ ਇੱਕ ਦਿਨ ਮੌਤ ਆ ਜਾਂਦੀ ਹੈ। ਤੇ ਸਤਿਗੁਰੂ ਜੀ ਅੱਗੇ ਸਮਝਾਉਂਦੇ ਨੇ, ਹੰਸ ਚੱਲਿਆ ਕਾਇਆ ਕੁਮਲਾਨੀ। ਸਵਾਸ ਬੀਤਦੇ ਗਏ, ਸਰੀਰ ਵਿੱਚ ਓਨੀ ਜਾਨ ਨਾ ਰਹੀ, ਓਨੀ ਉਡਾਰੀ ਮਾਰਨ ਦੀ ਤਾਕਤ ਨਹੀਂ ਰਹੀ, ਪਰ ਆਪਣਾ ਕੁਝ ਵੀ ਨਹੀਂ ਸਵਾਰਿਆ। ਗੱਜ ਕੇ ਜਪਣਾ ਜੀ, ਸਤਿਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।